ਸ਼ਰਾਬੀ ਕਲਯੁਗੀ ਪੁੱਤ ਨੇ ਵਿਧਵਾ ਬਜ਼ੁਰਗ ਮਾਂ ਨਾਲ ਕੀਤੀ
ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨਾਂ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ? ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ।
ਬੇਰਹਿਮੀ ਨਾਲ ਕੁੱਟਮਾਰ ਕਰ ਕੱਢਿਆ ਘਰੋਂ ਬਾਹਰ।
ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕੀਤਾ। ਇਹ ਆਪ ਹੀ ਸਭ ਕੁਝ ਕਰਦੇ ਆ। ਇਹਨਾਂ ਦਾ ਯਾਨੀ ਕਿ ਤੁਸੀਂ ਗਿਣੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ, ਕਿ ਡੀਪੂ ਕਰਨ ਵੀ ਆਪ ਜਾਣਦੇ ਆ। ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ, ਕਿਤੇ ਡਿੱਗ ਪਓਗੇ।
ਘਰ ਦੇ ਬਾਹਰ ਬੈਠ ਬਜ਼ੁਰਗ ਮਾਂ ਪੁਲਿਸ ਪ੍ਰਸ਼ਾਸਨ ਤੋਂ ਕਰ ਰਹੀ ਹੈ ਇਨਸਾਫ ਦੀ ਮੰਗ।
ਅੱਜ ਕਹਿੰਦਾ ਮੇਰੇ ਕੱਪੜੇ ਕੱਪੜੇ ਤੇਰੇ ਘਰੋਂ ਬਾਹਰ ਕੱਢ ਦੇਣੇ ਤੇ ਕੱਪੜੇ ਸੁੱਟੇ ਹੋਏ ਆ ਉੱਥੇ ਪਏ ਆ ਕੱਪੜੇ ਮੇਰੇ ਘਰ ਹੀ ਪਏ ਆ ਬਾਹਰ ਕੱਪੜੇ।
ਕਿਦਾਂ ਦਾ?
ਕੱਪੜੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ।
ਘਰੋਂ ਬਾਹਰ ਕੱਢਿਆ ਹੋਇਆ?
ਕਲਯੁਗੀ ਪੁੱਤ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ।
ਇਹ ਵੇਖੋ, ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਨਾਲ 4 ਮਰਲੇ ਦੀ।
ਹਾਂਜੀ।
ਇਹ ਸਾਨੂੰ ਘਰੋਂ ਕੱਢਦੇ ਆ। ਅਸੀਂ ਘਰੋਂ ਕੱਢਦੇ ਆ ਤੇ ਅਸੀਂ ਨਿਕਲਦੇ ਨਹੀਂ, ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ।
ਠੀਕ ਹੈ।
ਅਸੀਂ ਕੋਰਟ, ਸਾਡਾ ਕੋਰਟ ਕੇਸ ਚੱਲ ਰਿਹਾ।
ਜੇਕਰ ਪੁੱਤ ਪਾਇਆ ਗਿਆ ਦੋਸ਼ੀ, ਹੋਵੇਗੀ ਸਖਤ ਕਾਰਵਾਈ।
ਇਹ ਇਲਜ਼ਾਮ ਝੂਠੇ, ਬਿਲਕੁਲ ਝੂਠੇ ਆ। ਵੇਖੋ, ਕੋਈ ਉਹਨਾਂ ਦੇ ਕੋਈ ਦਾਗ ਨਹੀਂ, ਕੁਛ ਨਹੀਂ, ਇਹ ਬਿਲਕੁਲ ਝੂਠ ਮਾਰਦੇ ਆ। ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ, ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਮੰਨਤ। ਜ਼ਿਲ੍ਹਾ TARN TARN ਦੇ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਖਾਲੜਾ ਵਿਖੇ ਇੱਕ ਕਲਯੁਗੀ ਸ਼ਰਾਬੀ ਪੁੱਤ ਵੱਲੋਂ ਆਪਣੀ ਵਿਧਵਾ ਬਜ਼ੁਰਗ ਬਿਮਾਰ ਮਾਂ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਅਤੇ ਘਰ ਦੇ ਬਾਹਰ ਬੈਠੀ ਬਜ਼ੁਰਗ ਔਰਤ ਕਰ ਰਹੀ ਹੈ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਔਰਤ ਕਮਲੇਸ਼ ਰਾਣੀ ਨੇ ਦੱਸਿਆ ਕਿ ਉਸ ਦੀਆਂ ਦੋ ਲੜਕੀਆਂ ਅਤੇ ਇੱਕ ਲੜਕਾ ਹੈ ਅਤੇ ਉਸ ਦੀਆਂ ਦੋਨੋਂ ਲੜਕੀਆਂ ਵਿਆਹੀਆਂ ਹੋਈਆਂ ਹਨ ਅਤੇ ਜੋ ਲੜਕਾ ਹੈ ਉਸ ਦੀ ਵੀ ਸ਼ਾਦੀ ਹੋਈ ਹੈ ਅਤੇ ਉਸ ਦੇ ਦੋ ਬੱਚੇ ਹਨ। ਪੀੜਿਤ ਬਜ਼ੁਰਗ ਔਰਤ ਨੇ ਦੱਸਿਆ ਕਿ ਅੱਜ ਤੋਂ 20 ਸਾਲ ਪਹਿਲਾਂ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਹੁਣ ਉਹ ਬਜ਼ੁਰਗ ਵਿਵਸਥਾ ਵਿੱਚ ਬਿਮਾਰ ਰਹਿੰਦੀ ਹੈ ਅਤੇ ਆਪਣਾ ਖਰਚਾ ਚਲਾਉਣ ਲਈ ਉਹ ਸਰਕਾਰੀ ਕਣਕ ਵਾਲਾ ਡਿਪੂ ਚਲਾਉਂਦੀ ਹੈ, ਪਰ ਉਸ ਦਾ ਲੜਕਾ ਦੀਪਕ ਕੁਮਾਰ ਹਰ ਰੋਜ਼ ਸ਼ਰਾਬ ਪੀ ਕੇ ਉਸ ਨਾਲ ਲੜਾਈ ਝਗੜੇ ਕਰਦਾ ਹੈ ਅਤੇ ਬੀਤੀ ਰਾਤ ਉਸ ਵੱਲੋਂ ਸ਼ਰਾਬ ਪੀ ਕੇ ਪਹਿਲਾਂ ਉਸ ਨਾਲ ਕੁੱਟਮਾਰ ਕੀਤੀ ਗਈ ਅਤੇ ਬਾਅਦ ਵਿੱਚ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਅਤੇ ਉਸ ਦੇ ਕੱਪੜੇ ਵੀ ਬਾਹਰ ਸੁੱਟ ਦਿੱਤੇ ਗਏ। ਪੀੜਿਤ ਬਜ਼ੁਰਗ ਔਰਤ ਨੇ ਦੱਸਿਆ ਕਿ ਉਸ ਦਾ ਲੜਕਾ ਦੀਪਕ ਕੁਮਾਰ ਸ਼ਰਾਬ ਪੀਣ ਦਾ ਆਦੀ ਹੈ ਅਤੇ ਸ਼ਰਾਬੀ ਹੋਣ ਕਰਕੇ ਪਹਿਲਾਂ ਉਸ ਨੇ ਜੋ ਉਸ ਦੇ ਪਿਤਾ ਵੱਲੋਂ ਦੁਕਾਨ ਦਿੱਤੀ ਗਈ ਸੀ ਉਸ ਨੂੰ ਵੇਚ ਦਿੱਤਾ ਅਤੇ ਹੁਣ ਉਹ ਸਾਰਾ ਘਰ ਵੀ ਵੇਚਣਾ ਚਾਹੁੰਦਾ ਸੀ, ਜਿਸ ਕਰਕੇ ਮਜਬੂਰ ਹੋ ਕੇ ਉਸ ਨੇ ਜੋ ਘਰ ਅਤੇ ਦੁਕਾਨ ਸੀ ਆਪਣੀ ਲੜਕੀਆਂ ਦੇ ਨਾਂ ਲਵਾ ਦਿੱਤੀ, ਇਸ ਕਰਕੇ ਕਿ ਉਸ ਦੀ ਜਾਇਦਾਦ ਬਚੀ ਰਹੇ। ਪਰ ਉਸ ਦਾ ਲੜਕਾ ਦੀਪਕ ਕੁਮਾਰ ਹਰ ਰੋਜ਼ ਸ਼ਰਾਬ ਪੀ ਕੇ ਉਸ ਨਾਲ ਲੜਾਈ ਝਗੜਾ ਕਰਦਾ ਹੈ ਅਤੇ ਉਸ ਨਾਲ ਕੁੱਟਮਾਰ ਕਰਦਾ ਹੈ। ਪੀੜਿਤ ਬਜ਼ੁਰਗ ਔਰਤ ਨੇ ਦੱਸਿਆ ਕਿ ਹੁਣ ਵੀ ਉਸ ਵੱਲੋਂ ਦੇਰ ਰਾਤ ਸ਼ਰਾਬ ਪੀ ਕੇ ਉਸ ਨਾਲ ਕੁੱਟਮਾਰ ਕਰਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਅਤੇ ਰਾਤ ਉਹ ਆਪਣੇ ਘਰ ਦੇ ਬਾਹਰ ਹੀ ਲੰਮੀ ਪਈ ਸੀ, ਜਿਸ ਤੋਂ ਬਾਅਦ ਉਸ ਦੀ ਲੜਕੀ ਉਸ ਨੂੰ ਆਪਣੇ ਨਾਲ ਲੈ ਗਈ। ਬਜ਼ੁਰਗ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਦੇ ਲੜਕੇ ਦੀਪਕ ਕੁਮਾਰ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ। ਉਧਰ ਜਦ ਪੀੜਿਤ ਬਜ਼ੁਰਗ ਔਰਤ ਦੇ ਲੜਕੇ ਦੀਪਕ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਸਨੇ ਆਪਣੇ ਤੇ ਲਾਏ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਉਸਨੇ ਆਪਣੀ ਮਾਂ ਨਾਲ ਕੋਈ ਵੀ ਕੁੱਟਮਾਰ ਨਹੀਂ ਕੀਤੀ ਅਤੇ ਨਾ ਹੀ ਕੋਈ ਲੜਾਈ ਝਗੜਾ ਕੀਤਾ ਹੈ। ਉਲਟਾ ਉਸ ਦੀ ਮਾਂ ਉਸ ਨੂੰ ਝੂਠੇ ਕੇਸ ਵਿੱਚ ਫਸਾਉਣਾ ਚਾਹੁੰਦੀ ਹੈ। ਦੀਪਕ ਕੁਮਾਰ ਨੇ ਦੱਸਿਆ ਕਿ ਪਹਿਲਾਂ ਤਾਂ ਸਾਰੀ ਜਾਇਦਾਦ ਉਸ ਦੀ ਮਾਂ ਨੇ ਲੜਕੀਆਂ ਦੇ ਨਾਮ ਲਗਵਾ ਦਿੱਤੀ ਅਤੇ ਹੁਣ ਉਸ ਨੂੰ ਘਰੋਂ ਬਾਹਰ ਕਢਵਾਉਣਾ ਚਾਹੁੰਦੀ ਹੈ, ਜਿਸ ਕਰਕੇ ਇਹ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਹਨ। ਉਧਰ ਜਦ ਇਸ ਮਾਮਲੇ ਨੂੰ ਲੈ ਕੇ ਥਾਣੇ ਦੇ SHO Ranjit Singh ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਕਮਲੇਸ਼ ਰਾਣੀ ਵੱਲੋਂ ਦਿੱਤੀ ਗਈ ਦਰਖਾਸਤ ਤੇ ਕਾਰਵਾਈ ਕਰਦੇ ਹੋਏ ਜੇ ਦੀਪਕ ਕੁਮਾਰ ਕਸੂਰਵਾਰ ਪਾਇਆ ਗਿਆ ਤਾਂ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਕਮਲੇਸ਼ ਰਾਣੀ।
ਕਿਹੜਾ ਪਿੰਡ ਹੈ ਜੀ?
ਨਾਲ ਖਾਲੜੇ ਦਾ ਇਹੋ ਹੈ।
ਕੀ
ਤੇ ਕੀ ਗੱਲ ਹੋਈ ਹੈ ਜੀ?
ਇਹ ਘਰ ਹੈ ਮੇਰਾ, ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨਾਂ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ? ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ।
ਕੌਣ ਹੈ ਜਿਹੜਾ ਕਲੇਸ਼ ਕਰ?
ਇਹ ਮੁੰਡਾ ਦੀਪਕ।
ਕੀ ਨਾਂ ਦਾ? ਅੱਛਾ, ਕੀ ਨਸ਼ਾ ਪਤਾ ਕਰਦਾ ਹੈ?
ਹਾਂ, ਸ਼ਰਾਬ ਪੀਂਦਾ।
ਤੇ ਇਹ ਤੁਹਾਨੂੰ ਕੁੱਟ ਕੇ ਕੱਢਿਆ ਘਰੋਂ ਹੁਣ?
ਹਾਂ, ਅੱਜ ਕਹਿੰਦਾ ਮੇਰੇ ਕੱਪੜੇ ਤੇਰੇ ਘਰੋਂ ਬਾਹਰ ਕੱਢ ਦੇਣੇ ਤੇ ਕੱਪੜੇ ਸੁੱਟੇ ਹੋਏ ਆ ਉੱਥੇ ਪਏ ਆ ਕੱਪੜੇ ਮੇਰੇ ਘਰ ਹੀ ਪਏ ਆ ਬਾਹਰ ਕੱਪੜੇ।
ਕਿਦਾਂ ਦਾ?
ਕੱਪੜੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ।
ਘਰੋਂ ਬਾਹਰ ਕੱਢਿਆ ਹੋਇਆ? ਤੇ ਹੁਣ ਕੀ ਚਾਹੁੰਦੇ ਕੀ ਤੁਸੀਂ?
ਮੈਂ ਕਿਹਾ ਮੈਂ ਆਪਣਾ ਫੈਸਲਾ ਚਾਹੁੰਦੀ, ਆਪਣਾ ਘਰ ਚਾਹੁੰਦੀ ਹਾਂ, ਮੇਰਾ ਘਰ ਮੈਨੂੰ ਮਿਲੇ।
ਕੋਈ ਦਰਖਾਸਤ ਦਿੱਤੀ ਜੇ ਇਸ ਸੰਬੰਧੀ?
ਦਰਖਾਸਤ ਦਿੱਤੀ, ਅੱਜ SHO ਸਾਹਿਬ ਨੇ ਮੈਨੂੰ ਮੇਰੀ ਸੁਣੀ ਹੈ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਐ SHO ਤੋਂ ਕਿ?
ਹੁਣ ਵੇਖੋ, ਹੁਣ ਉਹ ਇਹਨੇ ਕਿਸੇ ਸੁੱਖੇ ਨੂੰ ਸੱਦ ਕੇ ਤੇ ਕਹਿੰਦਾ ਅਸੀਂ ਫੈਸਲਾ ਕੱਲ ਕਰਾਂਗੇ, ਅੱਜ ਕੱਲ ਫੈਸਲਾ ਕਰਨਾ।
ਤੁਹਾਡੇ ਕਿੰਨੇ ਬੱਚੇ ਕਿੰਨੇ ਆ ਜੀ?
ਬੱਚੇ ਤਿੰਨ, ਦੋ ਕੁੜੀਆਂ ਤੇ ਇੱਕ ਮੁੰਡਾ।
ਤੇ ਇਹ ਮੁੰਡਾ ਕੱਲਾ ਕੱਲਾ ਹੀ ਜਿਹੜਾ ਵਿਆਹਿਆ ਵਾ?
ਹਾਂ, ਇਕੱਲਾ ਇਕੱਲਾ। ਵਿਆਹ, ਦੋ ਮੁੰਡੇ ਆ।
ਅੱਛਾ, ਤੇ ਤੁਹਾਨੂੰ ਵੀ ਇਹ ਬੁੱਢੇ ਬਾਰੇ ਘਰ ਵਾਲਾ ਤੁਹਾਡਾ ਕੀ ਘਰ ਵਾਲਾ
ਮੈਨੂੰ ਬਹੁਤ ਬਹੁਤ ਹੈਂ? ਉਹ ਮਰ ਗਏ, 20 ਸਾਲ ਹੋ ਗਏ।
20 ਸਾਲ ਹੋ ਗਏ। ਹੋਰ ਡੀਪੂ ਵੀ ਤੁਹਾਡੇ ਕੋਲ ਆ?
ਹਾਂ, ਮੇਰੇ ਕੋਲ ਡਿਪੂ ਹੈਗਾ। ਅੱਜ ਮੈਂ ਡਿਪੂ ਵੰਡ ਕੇ ਆਈ ਹਾਂ।
ਡੀਪੂ ਦਾ
ਡਿਪੂ ਦਾ ਹੀ ਕਲੇਸ਼ ਕਹਿ ਗਏ, ਡਿਪੂ ਮੇਰੇ ਨਾਂ ਕਰ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਏ ਉਹਨੇ?
ਮੇਰੇ ਕੋਲ ਕੱਲ ਪੈਸੇ ਵੀ ਲਏ, 4000 ਰੁਪਈਆ।
ਤੇ ਰਾਤ ਕੁੱਟਮਾਰ ਵੀ ਕੀਤੀ ਤੁਹਾਡੀ?
ਹਾਂ, ਰਾਤੀ ਲੜਾਈ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ।
ਕੁੱਟਿਆ ਤੁਹਾਨੂੰ?
ਹਾਂ, ਕੁੱਟਿਆ।
ਠੀਕ।
ਹਾਂਜੀ, ਦੀਪਕ ਕੁਮਾਰ ਜੀ, ਖਾਲੜਾ ਜੀ।
ਕਿਹੜਾ ਪਿੰਡ? ਇੱਕ ਨਾ ਤੁਹਾਡੀ ਮਾਤਾ ਨੇ ਦੋਸ਼ ਲਾਇਆ ਕਿ ਤੁਸੀਂ ਸ਼ਰਾਬ ਪੀ ਕੇ ਉਹਨਾਂ ਦੀ ਕੁੱਟਮਾਰ ਕਰਦੇ ਤੇ ਉਹਨਾਂ ਦੀ ਜਿਹੜੀ ਦੁਕਾਨ ਨੂੰ ਵੀ ਜਿੰਦਰਾ ਮਾਰਿਆ ਹੋਇਆ।
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਨਹੀਂ, ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕੀਤਾ। ਇਹ ਆਪ ਹੀ ਸਭ ਕੁਝ ਕਰਦੇ ਆ। ਇਹਨਾਂ ਦਾ ਯਾਨੀ ਕਿ ਤੁਸੀਂ ਗਿਣੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ, ਕਿ ਡੀਪੂ ਕਰਨ ਵੀ ਆਪ ਜਾਣਦੇ ਆ। ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓਗੇ ਤੇ ਡਿੱਗ ਪਓਗੇ। ਇਹ ਵਿੱਦ ਕੇ ਜਾ ਰਹੇ ਆ ਤੇ ਫਿਰ ਘਰ ਆਣ ਕੇ ਸਾਡਾ ਝੂਠਾ ਨਾਂ ਲਾ ਰਹੇ ਆ।
ਕਾਰਨ ਕੀ ਹੈ ਜੀ? ਕਾਰਨ ਕੀ ਹੈ ਜੀ ਇਹਦਾ?
ਤੂੰ ਜਿੰਨੇ ਮਰਜ਼ੀ ਝੂਠ ਬੋਲ।
ਕਾਰਨ ਕੀ ਹੈ ਜੀ?
ਕਾਰਨ ਇਹ ਜੀ, ਵੇਖੋ ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਨਾਲ 4 ਮਰਲੇ ਦੀ।
ਹਾਂਜੀ,
ਇਹ ਸਾਨੂੰ ਘਰੋਂ ਕੱਢਦੇ ਆ, ਅਸੀਂ ਘਰੋਂ ਕੱਢਦੇ ਆ ਤੇ ਅਸੀਂ ਨਿਕਲਦੇ ਨਹੀਂ ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ।
ਠੀਕ ਹੈ।
ਅਸੀਂ ਕੋਰਟ, ਸਾਡਾ ਕੋਰਟ ਕੇਸ ਚੱਲ ਰਿਹਾ।
ਇਹ ਥਾਂ ਕਿੰਨਾ ਸੀਗਾ ਜੀ ਜਿਹੜਾ
4 ਮਰਲੇ, ਇੱਕ ਮਰਲੇ ਦੀ ਦੁਕਾਨ ਤੇ 3 ਮਰਲੇ ਥਾਂ ਆ।
ਇਹ ਤੁਹਾਡੇ ਪਿਤਾ ਜੀ ਦਾ ਥਾਂ ਸੀ?
ਇਹ ਸਾਡੇ ਪਿਤਾ ਜੀ ਨੇ ਮਾਤਾ ਜੀ ਦੇ ਨਾਂ ਕਰਾਇਆ,
ਮਾਤਾ ਜੀ ਨੇ, ਤੇ ਮਾਤਾ ਜੀ ਨੇ ਗਾਂਹ ਆਪਦੀਆਂ ਕੁੜੀਆਂ ਦੇ ਨਾਂ ਕਰਤਾ ਤੁਹਾਡੇ ਨਾਲ?
ਕੁੜੀਆਂ ਨਾਲ ਕਰਤਾ, ਕੁਛ ਨਹੀਂ ਹੈਗਾ।
ਅੱਛਾ, ਇਸੇ ਗੱਲ ਨੂੰ ਲੈ ਕੇ ਲੜਾਈ ਚੱਲਣ ਦੀ।
ਹਾਂਜੀ, ਇਸੇ ਗੱਲ ਤੋਂ ਇਹ ਕਬਜ਼ਾ ਕਰਨ ਆਏ ਹੀ ਥਾਂ ਤੇ। ਅਸੀਂ ਮਾਨਯੋਗ ਅਦਾਲਤ ਚਲ ਗਏ, ਉਹਨਾਂ ਨੇ ਸਾਨੂੰ ਸਟੇ ਦਿੱਤਾ। ਅੱਜ 1.5 ਸਾਲ ਹੋ ਗਿਆ ਸਾਡਾ ਕੋਰਟ ਕੇਸ ਚੱਲ ਰਿਹਾ।
ਹੁਣ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਦੀ ਕੁੱਟਮਾਰ ਕੀਤੀ?
ਨਹੀਂ ਜੀ ਨਹੀਂ, ਇਹ ਇਲਜ਼ਾਮ ਝੂਠੇ, ਬਿਲਕੁਲ ਝੂਠੇ ਆ। ਵੇਖੋ ਕੋਈ ਉਹਨਾਂ ਦੇ ਕੋਈ ਦਾਗ ਨਹੀਂ, ਕੁਛ ਨਹੀਂ, ਇਹ ਬਿਲਕੁਲ ਝੂਠ ਮਾਰਦੇ ਆ। ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ, ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ।
ਜੀ ਜੀ ਜੀ।
ਹਾਂਜੀ ਸਰ, SHO ਸਾਹਿਬ ਬੋਲਦੇ ਜੀ?
ਜੀ ਸਰ ਜੀ।
ਪੱਤਰਕਾਰ ਜੀ।
ਜੀ ਸਰ ਜੀ ਜੀ ਜੀ।
ਸਰ, ਇੱਕ ਤਾਂ ਤੁਹਾਡਾ ਵਰਸ਼ਨ ਲੈਣਾ ਸੀਗਾ। ਆਪਣੇ ਤੁਹਾਡੇ ਇੱਥੇ ਕਸਬਾ ਖਾਲੜਾ ਦੀ ਰਹਿਣ ਵਾਲੀ ਕਮਲੇਸ਼ ਰਾਣੀ, ਜਿਸ ਦੇ ਮੁੰਡੇ ਵੱਲੋਂ ਉਹਨੂੰ ਸ਼ਰਾਬ ਪੀ ਕੇ ਕੁੱਟ ਕੇ ਬਾਹਰ ਕੱਢ ਦਿੱਤਾ ਗਿਆ ਸੀ।
ਕਮਲੇਸ਼ ਰਾਣੀ ਜੀ?
ਹਾਂਜੀ ਹਾਂਜੀ
ਜੀ ਜੀ ਜੀ।
ਜੀ ਸਰ, ਉਹ ਕੋਈ ਕੀਤੀ ਗਈ ਆਪਣੇ ਵੱਲੋਂ ਕਾਰਵਾਈ ਜੀ ਉਹਦੇ ਲੜਕੇ ਦੇ?
ਹਾਂ, ਰਾਤੀ ਗਏ ਸੀ, ਉਹ ਕਦੇ ਘਰੇ ਮਿਲਿਆ ਨਹੀਂ ਹੈ, ਰਾਤੀ ਗਏ ਸੀ ਅਸੀਂ ਆਪਸ ਵਿੱਚ।
ਹਾਂਜੀ, ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਵੱਲੋਂ?
ਜੀ ਜੀ ਜੀ। ਨਹੀਂ, ਉਹਨਾਂ ਦੋਵਾਂ ਤਰ੍ਹਾਂ ਬੁਲਾ ਕੇ ਦੇਖਣਾ, ਜੋ ਤੁਹਾਡੀ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ।
ਠੀਕ ਹੈ ਸਰ, thank you.
ਜੀ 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 ਜੀ।